ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਤੋਕੜ। ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਇਹ ਤਿੰਨੇ ਪਸ਼ੂ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਵਧੀਆ ਜੀ, ਠੀਕ ਹੈ
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਜੀ। ਨਾਮ ਹਰਦੀਪ ਸਿੰਘ ਜੀ, ਪਿੰਡ ਰਾਜਗੜ੍ਹ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ।
ਹੂੰ ਤਹਿਸੀਲ ਫੂਲ ਹਨਾ, ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ।
ਅ, ਨੇੜੇ ਪਿੰਡ ਆਦਮਪੁਰਾ ਜੀ, ਨਾਲ ਅਲਕੜਾ ਜੀ, ਇੱਧਰ ਸਲਾਦਪੁਰਾ ਰਹਿ ਗਿਆ ਜੀ।
ਠੀਕ ਹੈ, ਸੈਦੋ। ਠੀਕ ਹੈ ਵੀਰੇ, ਦੁੱਲੇ ਵਾਲਾ।
ਹਾਂਜੀ, ਨਾਲ ਦੋਲੇ ਵਾਲਾ ਵੀ। ਹਾਂਜੀ, ਛਿਆਸੀ ਨੌ ਸੌ ਚੁਰਾਨਵੇਂ ਪੰਜਾਹ ਸੱਤ ਬਿਆਸੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਜੀ ਤਕਰੀਬਨ ਸਵਾ ਸਵਾ ਕੁ ਮਹੀਨਾ ਤਕਰੀਬਨ ਹੋ ਗਿਆ।
ਠੀਕ ਹੈ ਵੀਰੇ।
ਹਾਂਜੀ, ਬੱਚਾ ਮਰ ਗਿਆ।
ਤੇ ਬੱਚਾ ਵੀਰੇ? ਐਕਸਪਾਇਰ ਆ ਬੱਚਾ।
ਹਾਂਜੀ,
ਠੀਕ ਹੈ। ਬੱਚਾ ਕੀ ਸੀ ਵੈਸੇ?
ਵੱਛੀ ਸੀਗੀ ਜੀ।
ਠੀਕ ਹੈ, ਬੱਚੀ ਸੀਗੀ। ਤੇ ਬਾਈ ਜੀ ਕਿੰਨਾ ਦੁੱਧ ਨੈਟ ਤਿਆਰ ਆ ਹੁਣ ਦੋਵਾਂ ਟਾਈਮਾਂ ਦਾ?
ਦੁੱਧ ਚੌਦਾਂ ਕਿਲੋ ਖੁੱਲਾ ਹੋ ਜੀ।
ਠੀਕ ਆ।
ਹਾਂਜੀ,
ਨਾੜਾਂ ਨੂੜਾਂ ਬਾਈ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ। ਜੇ ਕੋਈ ਵੀਰ ਮੰਨ ਕੇ ਚੱਲੋ ਵੀ ਤਿੰਨਾਂ ਵੈੜਾਂ ਦੀ ਦੋ ਟਾਈਮ ਚਾਰ ਟਾਈਮ ਚਵਾਈ ਕਰਨੀ ਚਾਹੁੰਦਾ, ਕਰ ਸਕਦਾ ਬਾਈ?
ਉਹ ਥੱਲੇ ਕਰਕੇ ਲੈ ਕੇ ਜਾਵੇ ਜੀ, ਹੋਰ ਦੱਸੋ ਫੁੱਲ।
ਠੀਕ ਆ। ਬਾਈ ਕਹਿੰਦਾ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਚੱਕਰ ਹੀ ਨਹੀਂ।
ਹਾਂਜੀ,
ਲੇਵਾ ਆਪਾਂ ਤੁਹਾਨੂੰ ਚੈੱਕ ਕਰਾਉਣਾ, ਲੇਵਾ ਬਹੁਤ ਸੋਹਣਾ ਹੈਗਾ।
ਬਹੁਤ ਵਧੀਆ ਜੀ।
ਹੂੰ ਹੀਟਿੰਗ ਵਾਲਾ ਲੇਵਾ ਬਹੁਤ ਸੋਹਣਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾਗਾ।
ਬਾਕੀ ਸੀਲ ਠੰਡੀ ਆ ਬਾਈ, ਕੋਈ ਐਡੀ ਗੱਲ ਨਹੀਂ, ਜਿਵੇਂ ਮਰਜੀ ਬੈਠੇ ਰਹੋ।
ਹੂੰ ਲੈ ਬਈ ਕਿਆ ਬਾਤ ਆ, ਠੰਡੀ ਠੰਡੀ ਕਰਮ ਵਾਲੀ ਫੁੱਲ ਆ ਗਈ। ਖੋਲਿਓ ਬਾਈ, ਤੋਰਿਓ। ਬਾਕੀ ਚਮਕ ਵਾਲੀ ਆ, ਸਮੀ ਭਲੀ ਚੰਗੀ ਆ, ਕੱਦ ਵੱਡ ਵਾਲੀ ਆ ਬਾਈ, ਨਰੋਈ ਨਿੱਗਰ ਫੁੱਲ ਆ। ਫੇਸ ਵਗੈਰਾ ਵੀ ਆਪਾਂ ਤੁਹਾਨੂੰ ਚੈੱਕ ਕਰਾਉਣਾ, ਲੈ ਫੇਸ ਫੂਸ ਚੈੱਕ ਕਰ ਸਕਦੇ ਹੋ, ਬੜਾ ਪਿਆਰਾ। ਲੈ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਤੇ ਬਾਈ ਜੀ ਇਹਦਾ ਫਿਰ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਜਾਇਜ਼ ਹੀ ਆ ਜੀ, ਬੱਤੀ ਹਜ਼ਾਰ ਦੇ ਦਿਆਂਗੇ।
ਬੱਤੀ ਹਜ਼ਾਰ ਰੁਪਏ ਦੀ।
ਹਾਂਜੀ
ਠੀਕ ਹੈ ਬਾਈ। ਬਾਕੀ ਨਾ ਜੇ ਗੱਲ ਕਰੀਏ ਸਮੇਂ ਭਲੀ ਜੀ ਜਾਂ ਤੋਰੇ ਤਾਰੇ ਦੀ ਨਾ, ਜਮਾਂ ਇੱਕ ਨੰਬਰ ਆ। ਥਣਾਂ ਦਾ ਸਾਈਜ਼ ਸੂਝ ਵੀ ਇੱਕ ਨੰਬਰ ਆ। ਥੋੜਾ ਜਿਹਾ ਬਾਈ ਕੈਮਰੇ ਤੋਂ ਵੀ ਡਰਦੀ ਜ਼ਰੂਰ ਆ ਕਰਮ ਵਾਲੀ, ਹੋਰ ਕੋਈ ਦਿੱਕਤ ਨਹੀਂ। ਤੇ ਬਾਈ ਜੀ ਧਾਰਾਂ ਮਾਰੋਗੇ?
ਹਾਂਜੀ ਹਾਂਜੀ, ਮਰਜ਼ੂਰ ਮਾਰਾਂਗੇ ਜੀ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਦਿੰਨੇ ਆ ਬਾਈ। ਤੇ ਨਾੜਾਂ ਨੂੜਾਂ ਹਵਾਨੇ ਤੇ ਤੁਸੀਂ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਗੀਆਂ। ਦੁੱਧ ਵਾਲੀ ਨਾੜ ਵੀ ਬੜੀ ਚੰਗੀ ਲੱਗੀ ਵੀ ਆ, ਚਾਰੂ ਚਰੂ ਬੜੀ ਆ ਹਨਾ।
ਹਾਂਜੀ ਹਾਂਜੀ, ਛੱਡ ਦੇ ਕੁਛ ਨਹੀਂ ਜੀ।
ਹੂੰ ਸਹੀ ਗੱਲ ਆ ਬਾਈ।
ਬਾਕੀ ਗੱਲ ਹੋਰ ਹੈ, ਜਦੋਂ ਬਾਹਰ ਪਸ਼ੂ ਕੱਢੇ ਕੁੱਢੇ ਇੱਕ ਥਾਂ ਹੀ ਖੜੇ ਰਹਿੰਦੇ ਜੀ ਆਪਣੇ ਤਾਂ, ਜਦੋਂ ਬਾਹਰ ਬੂਰ ਕੱਢਦੇ ਆ ਪਸ਼ੂ ਤੇਜ਼ੀ ਕਰਨ ਪੈਂਦੇ ਆ,
ਬਾਕੀ ਮੰਨ ਕੇ ਚੱਲੋ ਵੀ ਬਾਈ ਕੋਲੇ ਸਾਰਾ ਥਾਂ ਭਰਿਆ ਹੀ ਪਿਆ ਹੈਗਾ।
ਬਸ ਇੱਥੇ ਹੀ ਰਹਿੰਦੇ ਜੀ ਪਸ਼ੂ, ਸਾਰੇ ਐਂ ਹੀ ਰਹਿੰਦੇ ਸਭ ਚੌਵੀ ਘੰਟੇ।
ਹੂੰ ਕਿਉਂਕਿ ਇੱਧਰ ਉੱਧਰ ਨੂੰ ਥਾਂ ਹੈ ਨਹੀਂ ਬਾਈ ਕੋਲੇ, ਇੱਕ ਥਾਂ ਤੇ ਹੀ ਖੜੇ ਰਹਿੰਦੇ ਆ ਬਾਈ।
ਹਾਂਜੀ, ਆ ਵੀ ਕੱਢ ਗਏ ਜੀ।
ਪਹਿਲਾਂ ਬਾਈ ਧਾਰਾਂ ਮਾਰ ਦਿਓ ਇਹਦੀਆਂ।
ਠੀਕ ਹੈ ਜੀ,
ਠੰਡੀ ਠੰਡੀ ਬਹੁਤ ਆ ਬਾਈ ਹੈ ਨਾ।
ਠੰਡੀ ਓਕੇ ਜੀ ਬਿਲਕੁਲ,
ਹੂੰ ਠੰਡੀ ਠੰਡੀ ਬਾਈ ਦੇਖ ਸਕਦੇ ਹੋ, ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ। ਤੇ ਚੋਣ ਚਵਾ ਦੇਖੋ, ਬਾਹਲੀ ਚੰਗੀ ਚਵਾਈ ਹੈਗੀ ਆ ਨਾ ਬਾਈ।
ਇੱਕ ਨੰਬਰ ਚ ਹੋਈ ਜੀ।
ਹੂੰ ਮੋਟੀ ਮੋਟੀ ਚਵਾਈ ਆ ਬਾਈ, ਗੰਨੇ ਵਾਂਗੂ ਵਰਦੀ ਆ, ਖੜਕਾ ਕਰਦੀ ਆ, ਪਤਾ ਲੱਗਦਾ ਕਰਮ ਵਾਲੀ ਦੀ ਚਵਾਈ ਦਾ।
ਬਾਕੀ ਕੋਈ ਲੱਤ ਨਹੀਂ ਚੱਕਣੀ, ਕੋਈ ਹੋਰ ਨਹੀਂ ਜੀ। ਲਓ
ਹੂੰ ਮੌਜ ਨਾਲ ਖੜੀ ਆ, ਕੋਈ ਦਿੱਕਤ ਹੀ ਨਹੀਂ ਅਸਲ ਵਿੱਚ ਇਹ ਗੱਲ ਕਰੀਏ।
ਲੈ ਕਿਆ ਬਾਤ ਆ, ਓਕੇ ਆ ਬਾਈ ਜਮਾ। ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ। ਬਾਕੀ ਠੰਡੀ ਸੀਲ ਦੇਖ ਸਕਦੇ ਹੋ ਫੁੱਲ ਆ। ਤੇ ਬਾਈ ਕਹਿੰਦਾ ਕੋਈ ਚੱਕਰ ਨਹੀਂ, ਭਾਵੇਂ ਚਾਰ ਟਾਈਮ ਚਵਾਈ ਕਰ ਲਿਓ, ਭਾਵੇਂ ਤਿੰਨ ਟਾਈਮ ਕਰ ਲਿਓ। ਤੇ ਅੱਗੇ ਬਾਈ ਜੀ ਦੋ ਨੰਬਰ ਤੇ ਜਰਸੀ ਆ ਗਈ ਬਾਈ ਜੀ ਇਹ।
ਹਾਂਜੀ, ਜਰਸੀ ਕ੍ਰੋਸ ਜੀ।
ਠੀਕ ਆ, ਜਰਸੀ ਕ੍ਰੋਸ। ਤੇ ਕਿਹੜਾ ਸੂਆ ਆ ਗਈ ਬਾਈ ਇਹ?
ਇਹ ਦੂਜੇ ਸੂਏ ਜੀ ਪਿਓਰ।
ਦੂਜਾ ਸੂਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਸੂਈ ਨੂੰ ਹੋ ਗਏ ਤਕਰੀਬਨ ਦੋ ਮਹੀਨੇ ਆ ਬੱਚੀ ਹੈ ਜੀ ਇਹਦੀ।
ਆ ਵੱਸੀ ਹੈ ਜੀ।
ਹਾਂਜੀ।
ਠੀਕ ਆ, ਬੱਚਾ ਇਹਦੇ ਮਗਰ ਆ ਗਿਆ ਬਾਈ ਵੱਸੀ। ਤੇ ਕੁਆਲਿਟੀ ਦੇਖ ਸਕਦੇ ਹੋ ਬਾਈ, ਕੱਦ ਕਾਠ ਬਹੁਤ ਆ ਹਨਾ, ਕੋਈ ਵੀਰ ਇਹ ਨਾ ਹੋਵੇ ਵੀ ਛੋਟੀ ਜਿਹੀ ਨਾ ਮੰਨ ਕੇ ਆਇਓ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਹਾਜ਼ਰ ਆ ਬਾਈ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਵੀ ਚੌਦਾਂ ਖੁੱਲਾ ਜੀ।
ਠੀਕ ਹੈ ਬਾਈ, ਉਹ ਸਾਊ ਸੀਲਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਚੋਣ ਚਵਾ ਕਿਵੇਂ ਦਾ ਬਾਈ ਇਹਦਾ?
ਇੱਕ ਨੰਬਰ ਹੈ ਜੀ।
ਠੀਕ ਆ, ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ।
ਲਓ ਜੀ, ਜੇ ਮਰਜੀ ਬੈਠੇ ਰਹੋ ਜੀ, ਗਰਮ ਵਾਲਾ ਦਾ ਕੰਮ ਹੀ ਨਹੀਂ ਜੀ ਕੋਈ।
ਲੈ ਕਹਿੰਦੀਆਂ ਕੁਛ ਨਹੀਂ। ਹੂੰ, ਸਹੀ ਗੱਲ ਆ ਬਾਈ, ਕਹਿਣਾ ਕਰਮ ਕਰਮ ਵਾਲੀਆਂ ਨੇ ਕੁਛ ਨਹੀਂ। ਬਾਕੀ ਥਣਾ ਦਾ ਗੈਪ ਚੈੱਕ ਕਰ ਸਕਦੇ ਹੋ, ਬੱਚਾ ਵੀ ਤੁਹਾਨੂੰ ਇਹਦੇ ਮਗਰ ਵੱਛੀ ਮਿਲ ਜੂਗੀ। ਤੇ ਲੇਵਾ ਵੀ ਆਪਾਂ ਚੈੱਕ ਕਰਾਉਣੇ, ਮੜਿਆ ਕਰਾਇਓ ਬਾਈ ਇੱਧਰ ਨੂੰ, ਆਪਾਂ ਦਿਖਾ ਦਿੰਦੇ ਹਾਂ ਲੇਵਾ ਕਰਮ ਵਾਲੀ ਦਾ।
ਲਓ ਜੀ,
ਹੂੰ, ਲੈ ਲੇਵਾ ਚੈੱਕ ਕਰੋ, ਫੀਟਿੰਗ ਜਿਹੜਾ ਲੇਵਾ ਇਹਨੂੰ ਆ ਕੇ ਕਰਮਾਂ ਨੂੰ ਬਹੁਤ ਸੋਹਣਾ ਸਾਫ ਸੁਥਰੇ ਲੇਵੇ ਵਾਲੀ ਆ। ਬਾਕੀ ਰੰਗ ਰੂਪ ਹੂੰ ਇੱਧਰੋਂ ਆਪਾਂ ਦਿਖਾ ਦਿੰਦੇ, ਕੋਈ ਗੱਲ ਨਹੀਂ ਬਾਈ।
ਇੱਧਰੋਂ ਵੀ ਦਿਖਾ ਦਿਓ।
ਲੈ ਦੇਖ ਸਕਦੇ ਹੋ ਥਣਾ ਦਾ ਗੈਪ ਗੂਪ ਨਾ ਜੇ ਗੱਲ ਕਰੀਏ, ਇੱਕੋ ਜਿਹਾ ਥਣਾ, ਕੋਈ ਖੋਟ ਨਹੀਂ, ਕੋਈ ਸਾਂਗ ਨਹੀਂ, ਕਿ ਨਹੀਂ ਬਾਈ?
ਹਾਂਜੀ ਹਾਂਜੀ।
ਬਾਕੀ ਹੱਥੀਂ ਚੋਲੇ ਭਾਵੇਂ ਬਾਈ ਚੋਲੇ, ਮਸ਼ੀਨ ਤੇ ਕੋਈ ਦਿੱਕਤ ਨਹੀਂ। ਖੋਲ ਦਿਓ ਬਾਈ ਇਹਨੂੰ ਵੀ, ਤੋੜ ਦਿਓ ਖੋਲ ਕੇ। ਢਾਂਚਾ ਬਾਈ ਚੰਗਾ ਆ ਗਿਆ। ਫਿਰ ਤੁਹਾਨੂੰ ਦੋ ਚੀਜ਼ਾਂ ਮਿਲ ਜਾਣਗੀਆਂ, ਬੱਚਾ ਵੀ ਨਾਲ, ਵੱਛੀ ਤਿਆਰ ਹੀ ਹੋਈ ਪਈ ਆ, ਕਿ ਨਹੀਂ ਬਾਈ?
ਹਾਂਜੀ ਹਾਂਜੀ।
ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਇਹਦਾ ਮੁੱਲ ਇਹਦਾ ਮੁੱਲ ਜਾਇਜ਼ ਹੀ ਹੈ ਜੀ, ਪੈਂਤੀ ਦੇ ਦੇਵਾਂਗੇ ਜੀ, ਪੈਂਤੀ ਦੇ ਬਸ।
ਇੱਧਰ ਨਾ ਤੋੜ ਦਿਓ ਬਾਈ, ਇੱਧਰ ਨੂੰ ਧੁੱਪ ਆ।
ਇੱਧਰ ਤੋਂ ਇੱਧਰ ਤੋਂ ਜੀ।
ਠੀਕ ਹੈ, ਹਾਂ ਇੱਧਰ ਨੂੰ ਤੋੜ ਦਿਓ ਬਾਈ, ਕਿਉਂਕਿ ਇੱਧਰ ਨੂੰ ਧੁੱਪ ਆ ਥੋੜੀ, ਤਾਂ ਕਰਕੇ ਸਾਫ਼ ਨਹੀਂ ਦਿਖਾਈ ਦਿੰਦਾ।
ਲਓ ਜੀ,
ਲੈ ਚੈੱਕ ਕਰੋ ਬਾਈ, ਤੋਰਾ ਤਾਰਾ ਇੱਕ ਨੰਬਰ। ਕਿੰਨੇ ਦੀ ਦੇ ਦੋਗੇ ਬਾਈ?
ਇਹ ਬਸ ਪੈਂਤੀ ਦੇ ਦੇਵਾਂਗੇ ਜੀ।
ਠੀਕ ਆ, ਪੈਂਤੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਇਹ ਦੇ ਦੇਂਗੇ ਆਪਾਂ।
ਹਾਂਜੀ, ਪੈਂਤੀ ਦੀ ਜੀ।
ਬਾਕੀ ਕੁਆਲਿਟੀ ਬੈਡ ਦੀ ਤੁਸੀਂ ਬਾਈ ਦੇਖ ਸਕਦੇ ਹੋ। ਧਾਰਾਂ ਬਾਈ ਇਹਦੀਆਂ ਵੀ ਮਾਰੋਗੇ?
ਹਾਂਜੀ, ਧਾਰੀਆਂ ਵਧੀਆ ਮਾਰ।
ਠੀਕ ਆ, ਧਾਰਾਂ ਬਾਈ ਕਹਿੰਦਾ ਆਪਾਂ ਬਾਈ ਇਹਦੀਆਂ ਵੀ ਮਾਰ ਦਿੰਨੇ ਹੈਗੇ। ਠੰਡੀ ਠੰਡੀ ਇਹ ਵੀ ਬਹੁਤ ਆ ਬਾਈ।
ਹਾਂਜੀ ਹਾਂਜੀ ਹਾਂਜੀ, ਇੱਕ ਨੰਬਰ ਹੈ ਜੀ।
ਲੈ ਬਾਈ ਚੋਣ ਚਵਾ ਆਪਾਂ ਤੁਹਾਨੂੰ ਇਹਦਾ ਵੀ ਚੈੱਕ ਕਰਵਾ ਦਿੰਦੇ ਕਰਮ ਵਾਲੀ ਦਾ। ਲੈ ਚਵਾਈ ਚਵੂਈ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਆ।
ਇਹਦੇ ਚ ਬਾਈ ਤਾਂ ਉਹਦੇ ਨਾਲ ਮੋਟੀ ਹੈ ਜੀ।
ਗੁੱਥੀਆਂ ਹੀ ਪਾੜਦੀ ਆ ਬਾਈ ਹਨਾ। ਕਿਆ ਬਾਤ ਆ ਬਾਈ, ਬਹੁਤ ਸੋਹਣੀ ਚਵਾਈ ਆ। ਅਸਲ ਵਿੱਚ ਜੇ ਕਹਿ ਦਈਏ ਖੜਕਾ ਕਰਦੀ ਆ ਪੂਰਾ, ਕਿਉਂਕਿ ਚਵਾਈ ਅਸਲ ਵਿੱਚ ਹੈਗੀ ਆ ਮੋਟੀ ਚਵਾਈ ਆ ਗਈ ਪੂਰੀ। ਬਾਕੀ ਬਾਈ ਨੇ ਮੁੱਲ ਵੀ ਬਾਈ ਕਹਿੰਦਾ ਬਸ ਲੈਣ ਦੇਣੀ ਕਰਨਾ ਥੋੜਾ ਜਿਹਾ।
ਜਾਇਜ਼ ਹੀ ਹੈ ਜੀ, ਆਪਾਂ ਤਾਂ ਜਾਇਜ਼ ਰੇਟ ਕਰਿਆ ਜੀ ਬਿਲਕੁਲ। ਬਾਕੀ ਹੋਰ ਬਾਈ ਇੱਕ ਗੱਲ, ਫੈਟ ਛੇ ਫੈਟ ਆ, ਮੱਝਾਂ ਵਾਲਾ ਕੰਮ ਹੀ ਹੈ।
ਹੂੰ, ਸਹੀ ਗੱਲ। ਹੂੰ, ਇੰਨੀ ਫੈਟ ਆਉਂਦੀ।
ਹਾਂਜੀ ਹਾਂਜੀ।
ਠੀਕ ਆ, ਸੇਫ ਫੈਟ ਆਉਂਦੀ ਆ ਬਾਈ ਕਹਿੰਦਾ, ਮੱਝਾਂ ਵਾਲਾ ਕੰਮ ਹੀ ਆ ਕਰਮ ਵਾਲੀ ਦਾ।
ਹਾਂਜੀ ਹਾਂਜੀ, ਖੁੱਲ੍ਹੀ ਜੀ।
ਤੇ ਅੱਗੇ ਬਾਈ ਲਾਸਟ ਤੇ ਤਿੰਨ ਨੰਬਰ ਕਿਹੜਾ ਸੂਆ ਆ ਗਈ?
ਇਹ ਦੂਜੇ ਸੂਈ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ?
ਸੂਈ ਨੂੰ ਹੋ ਗਏ ਬਾਈ ਪੰਦਰਾਂ ਦਿਨ। ਉਹ ਬੱਚੀ ਹੈ, ਹਾਂ।
ਪੰਦਰਾਂ ਦਿਨ। ਵੱਛੀ ਬੜੀ ਚੰਗੀ ਆ ਗਈ ਨਾ ਕਰਮ ਵਾਲੀ, ਮਗਰ ਬੱਚਾ ਬਈ ਆ ਗਿਆ ਵੱਛੀ।
ਹਾਂਜੀ ਹਾਂਜੀ।
ਵੱਛੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਪਿਓਰ ਜਰਸੀ ਆ ਗਈ ਬਈ ਹੈ ਨਾ।
ਹਾਂਜੀ, ਪਿਓਰ ਜਰਸੀ ਹੈ।
ਹੂੰ, ਤੇ ਫੇਸ ਫੂਸ ਆਪਾਂ ਮਾੜਾ ਜਿਹਾ ਚੈੱਕ ਕਰਵਾ ਦਈਏ ਬਾਈ।
ਫੇਰ ਦੇਖੋ ਜੀ, ਮੂੰਹ ਦੇਖੋ ਬੂਥ।
ਲੈ ਬਾਈ ਬੂਥੀ ਬੱਸੀ ਚੈੱਕ ਕਰ ਸਕਦੇ ਹੋ, ਬੜੀ ਪਿਆਰੀ ਆ, ਛੋਟਾ ਕੰਨ, ਨਿੱਕਾ ਜਿਹਾ ਮੂੰਹ ਆ ਗਿਆ।
ਲਓ,
ਕੁਆਲਿਟੀ ਬੈਡ ਦੀ ਜੇ ਗੱਲ ਕਰੀਏ ਨਾ, ਇੱਕ ਨੰਬਰ ਆ ਗਈ। ਬਾਕੀ ਲੇਵੇ ਲੂਵੇ ਦੀ ਸਾਫ ਸੁਥਰੀ, ਫੀਟਿੰਗ ਵਾਲਾ ਲੇਵਾ। ਕਿੰਨਾ ਦੁੱਧ ਹਾਜ਼ਰ ਆ ਬਾਈ?
ਦੁੱਧ ਬਾਰਾਂ ਕਿਲੋ ਹੋ ਗਿਆ ਇਸ ਟਾਈਮ।
ਠੀਕ ਹੈ ਬਾਈ, ਲੈ ਪਥਾਣ ਤੁਹਾਨੂੰ ਬਾਈ ਮਾੜਾ ਜਿਹਾ ਰੋਕਿਓ, ਇੱਥੇ ਦਿਖਾ ਦਈਏ, ਚੈੱਕ ਕਰਵਾ ਦਈਏ ਸਮਾਰ ਕੇ।
ਹਾਂਜੀ
ਥੋੜਾ ਜਿਹਾ ਡਰਦੀ ਹੈਗੀ ਹਨਾ।
ਕੋਈ ਗੱਲ ਨਹੀਂ, ਉੱਥੇ ਲੈ ਚਲੋ ਬਾਈ, ਕੋਈ ਗੱਲ ਨਹੀਂ, ਉੱਥੇ ਦਿਖਾ ਦਿੰਦੇ।
ਬਸ ਉਹ
ਥੋੜਾ ਜਿਹਾ ਨਾ ਬਾਈ ਕਰਮ ਵਾਲੀ ਡਰਦੀ ਆ।
ਇੱਕ ਬੱਚ- ਇੱਕ ਬੱਚੇ ਦਾ ਕਰਦੀ ਹੈ ਜੀ ਥੋੜਾ ਜਿਹਾ ਜ਼ਿਆਦਾ।
ਹੂੰ, ਥੋੜਾ ਜਿਹਾ ਬੱਚੇ ਦਾ ਵੀ ਕਰਦੀ ਆ ਕੁਛ, ਜਦੋਂ ਬੰਦਾ ਬਾਹਰ ਨਹੀਂ ਕੱਢਦਾ ਨਾ।
ਹਾਂਜੀ ਹਾਂਜੀ, ਬਾਕੀ ਵੱਡੇ ਗੱਲ ਤਾਂ ਖੋਲਦੇ ਨੇ ਜੀ।
ਹੂੰ, ਨਾ ਖੋਲਣ ਦਾ ਕਰਕੇ ਫਿਰ ਪਸ਼ੂ ਉਵੇਂ ਦੀ ਹੋ ਜਾਂਦਾ। ਲੱਥਣਾ ਦਾ ਗੈਪ ਗੂਪ ਬਾਈ ਚੈੱਕ ਕਰਵਾ ਦਿੰਦੇ। ਇੱਕ ਨੰਬਰ ਥਣ ਆ ਗਿਆ, ਗੁਲਾਬੀ ਨੂੰ ਥਣ ਲੱਗਿਆ ਵਾ, ਨਾੜਾਂ ਨੂੜਾਂ ਹਵਾਨੇ ਤੇ ਬੜੀਆਂ ਚੰਗੀਆਂ ਆ ਗਈਆਂ। ਬੱਚਾ ਵੱਛੀ ਆ ਗਈ ਇਹਦੇ ਮਗਰ। ਬਾਕੀ ਲੇਵਾ ਜਿਹੜਾ ਇਹਨੂੰ ਆ ਗਿਆ ਬਈ ਟਾਇਟ ਤੇ ਫਿਟਨੈਸ ਵਾਲਾ ਇਹਨੂੰ ਲੇਵਾ ਆ ਗਿਆ ਕਰਮਾਂ ਨੂੰ ਬਹੁਤ ਵਧੀਆ। ਮਾੜਾ ਕਰਿਓ ਬਈ, ਤੈਨੂੰ ਆਪਾਂ ਦਿਖਾਈ ਦੀ ਸਮਾਰ ਕੇ।
ਚਲੋ ਤੇ।
ਲੈ ਬਈ ਚੈੱਕ ਕਰ ਸਕਦੇ, ਬਹੁਤ ਸੋਹਣਾ ਹਵਾਨਾ ਕਰਮਾਂ ਵਾਲੀ ਨੂੰ ਲੱਗਾ ਵਾ। ਇਧਰੋਂ ਵੀ ਦੇਖ ਸਕਦੇ ਨਾੜਾਂ ਨੂੜਾਂ ਫੁੱਲ ਚੰਗੀ ਆ। ਧਾਰਾਂ ਬਾਈ ਮਾਰੋਗੇ ਇਹਦੀਆਂ ਤੇ ਮੁੱਲ ਬਾਈ ਇਹਦਾ ਲੈਣ ਦੇ
ਹਾਂਜੀ, ਇਹਦਾ ਧਾਰਾ ਮਾਰਾਂਗੇ ਜੀ। ਮੁੱਲ ਇਹ ਚਾਲੀ ਦੇ ਦਾਂਗੇ ਜੀ।
ਚਾਲੀ ਹਜ਼ਾਰ।
ਹਾਂਜੀ।
ਠੀਕ ਹੈ ਬਾਈ, ਇਹ ਬਾਈ ਕਹਿੰਦਾ ਆਪਾਂ ਚਾਲੀ ਹਜ਼ਾਰ ਰੁਪਏ ਦੇ ਦਿਆਂਗੇ। ਧਾਰਾਂ ਬਾਈ ਇਹਦੀਆਂ ਵੀ ਮਾਰ ਕੇ ਦਿਖਾ ਦਿੰਦੇ ਹੈਗੇ।
ਦੇ ਪੁੱਤ।
ਲੈ ਬਾਈ ਠੰਡੀ ਠੰਡੀ ਦੇਖ ਸਕਦੇ ਹੋ। ਬਾਕੀ ਬੱਚਾ ਵੀ ਤਿਆਰ ਹੋਇਆ ਹੀ ਪਿਆ ਨਾਲ, ਨਹੀਂ ਬਾਈ?
ਹਾਂਜੀ ਹਾਂਜੀ।
ਹੂੰ,
ਆ ਗਾ ਹੀੜ ਚ ਥੋੜੇ ਉੱਤੇ ਚੜ੍ਹਦੀ, ਇੱਕ ਮਿੰਟ ਪਰ ਪੁੱਤ ਸਾਇਦ ਸੋਟੀ ਲੈ ਖੜੀ ਪੁੱਤ ਇਧਰ ਓਏ, ਆ ਉੱਤੇ ਚੜ੍ਹਦੀ ਹੈਗਾ।
ਲੈ ਬਾਈ ਚੋਣ ਚ ਆਪਾਂ ਤੁਹਾਨੂੰ ਇਹਦਾ ਵੀ ਚੈੱਕ ਕਰਵਾ ਦਿੰਦੇ। ਚਵਾਈ ਬਹੁਤ ਚੰਗੀ ਲੱਗੀ ਬਾਈ, ਹਨਾ?
ਇੱਕ ਨੰਬਰ ਚ ਬਾਈ।
ਹੂੰ, ਸਹੀ ਗੱਲ ਆ। ਲੈ ਚੋਣ ਚਵਾ ਬਾਈ ਇਹਨੂੰ ਵੀ ਦੇਖ ਸਕਦੇ ਹੋ, ਕਰਮਾਂ ਨੂੰ ਇੱਕ ਨੰਬਰ ਲੱਗਿਆ, ਮੋਟਾ ਮੋਟਾ ਚੋਣ ਲੱਗਿਆ ਵਾ। ਬਾਕੀ ਮੁੱਲ ਬਾਈ ਨੇ ਬਾਈ ਤਿੰਨਾਂ ਦੀ ਜਾਇਜ਼ ਰੱਖਿਆ, ਲੈਣ ਦੇਣ ਮੁੱਲ ਹੀ ਰੱਖਿਆ। ਲੈ ਚੋਣ ਤੋਂ ਬਾਅਦ ਇੱਕ ਨੰਬਰ ਆ ਗਿਆ, ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਕਰਦੀ ਆ। ਓਕੇ ਆ,
ਲਓ ਜੀ, ਹੁਣ ਤੁਹਾਨੂੰ ਦਿਖਾ ਦਿਓ ਜੀ ਦੁਬਾਰਾ ਬਹਿ ਕੇ ਬਰਾਬਰ।
ਬੜਾ ਚੰਗਾ ਕੱਢਦੀ ਆ ਪਸਮਾ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਇੱਕ ਨੰਬਰ ਜੀ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਤਿੰਨਾਂ ਵੈੜਾਂ ਚੋਂ ਨਾ ਕੋਈ ਵੀ ਵੈੜ ਆਵੇ ਪਸੰਦ ਆ, ਠੀਕ ਆ ਬਾਈ ਕਹਿੰਦਾ ਬਾਈ ਤਸੱਲੀ ਕਰਕੇ।
ਤਸੱਲੀ ਕਰਕੇ ਲੈ ਕੇ ਜਾਵੇ ਜੀ, ਗੱਲ ਨਹੀਂ ਬੜੀ ਹੋਰ ਦੱਸੋ। ਹਾਂਜੀ, ਜਿੰਨਾ ਜਿੰਨਾ ਕੁ ਦੱਸਿਆ ਉਹੀ ਕੁਛ ਨਿਕਲੂਗਾ ਜੀ।
ਹੂੰ, ਸਹੀ ਗੱਲ ਆ ਬਾਈ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।